ਕਈ ਮਹੀਨਿਆਂ ਤੋਂ ਇੱਕ ਮੰਗ ਉੱਠ ਰਹੀ ਸੀ ਕਿ ਸੁਖਬੀਰ ਸਿੰਘ ਬਾਦਲ ਨੂੰ ਬਤੌਰ ਪ੍ਰਧਾਨ ਅਸਤੀਫਾ ਦੇ ਦੇਣਾ ਚਾਹੀਦਾ ਵਾ, ਔਰ ਜਿਸ ਵੇਲੇ ਉਹਨਾਂ ਨੂੰ ਤਨਖਾਹੀਆ ਕਰਾਰ ਕੀਤਾ ਗਿਆ ਅਕਾਲ ਤਖਤ ਵੱਲੋਂ ਦੋ ਕੁ ਮਹੀਨੇ ਪਹਿਲੋਂ, ਤੇ ਇਹ ਮੰਗ ਜਿਹੜੀ ਆ ਇਹਨੂੰ ਇਹਨੇ ਹੋਰ ਤੇਜ਼ੀ ਫੜ ਲਈ ਔਰ ਫਿਰ ਸਾਰੇ ਪਾਸਿਓਂ ਇਹੀ ਆਵਾਜ਼ ਆਉਣ ਲੱਗ ਪਈ ਕਿ ਉਹਨਾਂ ਨੂੰ ਪ੍ਰਧਾਨਗੀ ਤੋਂ ਅਸਤੀਫਾ ਦੇਣਾ ਚਾਹੀਦਾ। ਸੋ ਦੋ ਦਿਨ ਪਹਿਲਾਂ ਜਦੋਂ ਉਹਨਾਂ ਨੇ ਅਸਤੀਫਾ ਦਿੱਤਾ ਤੇ ਲੱਗਾ ਕਿ ਸ਼ਾਇਦ ਦੇਰ ਆਏ ਦੁਰਸਤ ਆਏ, ਹੁਣ ਸ਼ਾਇਦ ਉਹਨਾਂ ਨੇ ਵਾਕਈ ਲੋਕਾਂ ਦੀਆਂ ਭਾਵਨਾਵਾਂ ਦੀ ਕਦਰ ਕੀਤੀ ਹੈ, ਕਦਰ ਕਰਦੇ ਹੋਏ ਉਹਨਾਂ ਨੇ ਆਪਣਾ ਅਹੁਦੇ ਤੋਂ ਅਸਤੀਫਾ ਦਿੱਤਾ। ਪਰ ਜੋ ਅੱਜ ਹੋਇਆ, ਪਹਿਲੋਂ ਕੁਝ ਲੋਕਾਂ ਵੱਲੋਂ ਨਾਅਰੇ ਲਾਏ ਗਏ ਉਹਨਾਂ ਦੇ ਹੱਕ ਦੇ ਵਿੱਚ, ਔਰ ਜਿਹਦੇ ਉੱਪਰ ਕੁਝ ਲੋਕਾਂ ਨੇ ਇਤਰਾਜ਼ ਕੀਤਾ ਕਿ ਇੱਕ ਤਨਖਾਹੀਏ ਨੂੰ ਤੁਸੀਂ ਜ਼ਿੰਦਾਬਾਦ ਕਰਨਾ ਕਿੰਨਾ ਕੁ ਸਹੀ ਆ, ਔਰ ਤਨਖਾਹੀਆ ਵੀ ਅਕਾਲ ਤਖਤ ਵੱਲੋਂ ਤਨਖਾਹੀਆ ਕਰਾਰ ਕੀਤਾ ਗਿਆ ਵਾ। ਸੋ ਇਸ ਕਰਕੇ ਉਸ ਤੋਂ ਬਾਅਦ ਫਿਰ ਵਰਕਿੰਗ ਕਮੇਟੀ, ਇੱਕ ਤਰੀਕੇ ਦੀ ਸੁਪਰੀਮ ਬਾਡੀ ਆ, ਉਹਨਾਂ ਵੱਲੋਂ ਕੋਈ ਫੈਸਲਾ ਨਾ ਲੈਣਾ ਜਾਂ ਮੁਲਤਵੀ ਕਰ ਦੇਣਾ ਫੈਸਲਾ ਜਿਹੜਾ ਵਾ, ਉਹ ਇੰਝ ਲੱਗਦਾ ਵਾ ਵੀ ਕੋਈ ਕੋਸ਼ਿਸ਼ ਹੋ ਰਹੀ ਆ ਵੀ ਸੁਖਬੀਰ ਸਿੰਘ ਬਾਦਲ ਉਸ ਅਹੁਦੇ ਤੇ ਟਿਕੇ ਰਹਿਣ, ਔਰ ਜੇ ਉਹ ਪ੍ਰਧਾਨਗੀ ਪ੍ਰਧਾਨ ਦੀ ਅਗਲੇ ਮਹੀਨੇ ਜਿਹੜੀ ਚੋਣ ਹੋਣੀ ਉਦੋਂ ਤੱਕ ਉਹ ਪ੍ਰਧਾਨ ਰਹਿਣਗੇ ਤੇ ਸ਼ਾਇਦ ਦੁਬਾਰਾ ਵੀ ਪ੍ਰਧਾਨ ਉਹ ਬਣ ਸਕਦੇ ਆ, ਕਿਉਂਕਿ ਉਹ ਜਿਹੜੇ ਸਾਰੇ ਡੈਲੀਗੇਟ ਆ ਉਹ ਤੇ ਉਹੀ ਨੇ ਜੋ ਪਹਿਲੋਂ ਸਨ। ਸੋ ਇਸ ਕਰਕੇ ਇਹ ਮੇਰਾ ਖਿਆਲ ਆ ਇਹ ਬਹੁਤੇ ਲੋਕਾਂ ਨੂੰ ਜਿਹੜਾ ਪਾਰਟੀ ਦੇ ਵਿੱਚ ਵਿਸ਼ਵਾਸ ਲੱਗਦਾ ਸੀ ਪੈਦਾ ਹੋ ਜਾਊਗਾ ਉਹਨਾਂ ਦੇ ਅਸਤੀਫੇ ਨਾਲ, ਉਹ ਸ਼ਾਇਦ ਹੁਣ ਨਹੀਂ ਹੋ ਰਿਹਾ। ਹਾਲਾਂਕਿ ਜਦੋਂ ਇਹ ਪ੍ਰੈਸ ਕਾਨਫਰੰਸ ਬਲਵਿੰਦਰ ਸਿੰਘ ਭੂੰਦੜ ਨੇ ਕੀਤੀ ਆ, ਉਦੋਂ ਜਿਵੇਂ ਲੋਕੀ ਪਿੱਛੇ ਵੀ ਖੜੇ ਕੀਤੇ ਸੀ, ਇਹ ਕਹਿਣ ਦੀ ਕੋਸ਼ਿਸ਼ ਸੀ ਵੀ ਜੇ ਸਾਰੇ ਲੋਕੀ ਇਹਨਾਂ ਦੇ ਨਾਲ ਆ, ਸਾਰੀ ਪਾਰਟੀ ਜਿਹੜੀ ਆ ਉਹ ਇਕਜੁੱਟ ਆ। ਲੇਕਿਨ ਇਹ ਤੇ ਹੁਣ ਸਾਫ਼ ਹੀ ਆ ਕਿ ਪਾਰਟੀ ਦੋ ਫਾੜ ਹੋ ਚੁੱਕੀ ਆ। ਬਹੁਤ ਸਾਰੇ ਲੀਡਰ, ਗੁਰਪ੍ਰਤਾਪ ਵਡਾਲਾ, ਬੀਬੀ ਜਗੀਰ ਕੌਰ, ਪਰਮਿੰਦਰ ਢੀਂਡਸਾ, ਪ੍ਰੇਮ ਸਿੰਘ ਚੰਦੂਮਾਜਰਾ, ਸੁੱਚਾ ਸਿੰਘ ਛੋਟੇਪੁਰ ਵਗੈਰਾ ਵਗੈਰਾ, ਇਹ ਸਾਰੇ ਲੀਡਰ ਜਿਹੜੇ ਨੇ ਇਹ ਪਾਸੇ ਇਸ ਵੇਲੇ ਹੋਏ ਹੋਏ ਆ। ਸੋ ਦੋ ਫਾੜ ਤੇ ਪਾਰਟੀ ਹੈ ਹੀ ਆ। ਮੇਰਾ ਆਪਣਾ ਮੰਨਣਾ ਵਾ ਕਿ ਇੱਕ ਮਹੀਨੇ ਨੂੰ ਚੋਣਾਂ ਹੋਣੀਆਂ ਵਾ, ਸੋ ਟਿਕੇ ਰਹਿਣ ਦਾ ਹੁਣ ਇਸ ਵੇਲੇ ਕੀ ਫਾਇਦਾ। ਵਾਕਈ ਉਹਨਾਂ ਦਾ ਅਸਤੀਫਾ ਜਿਹੜਾ ਵਾ ਸੁਖਬੀਰ ਸਿੰਘ ਬਾਦਲ ਦਾ, ਉਹਨੂੰ ਮਨਜ਼ੂਰ ਕਰ ਲੈਣਾ ਚਾਹੀਦਾ ਵਾ, ਔਰ ਅਗਲੇ ਮਹੀਨੇ ਜਿਹੜੀ ਚੋਣ ਹੋਣੀ ਆ ਉਹਦੀ ਪ੍ਰਕਿਰਿਆ ਜਿਹੜੀ ਹੈ, ਸਿਸਟਮ ਜਿਹੜਾ ਵਾ, ਉਹਨੂੰ ਸ਼ੁਰੂਆਤ ਕਰ ਦੇਣਾ ਚਾਹੀਦਾ ਵਾ। ਜੇ ਉਹ ਆਪਣੇ ਅਹੁਦੇ ਤੇ ਟਿਕੇ ਰਹਿੰਦੇ ਆ, ਕੁਰਸੀ ਨਾਲ ਚਿਮੜੇ ਰਹਿੰਦੇ ਆ, ਤੇ ਹੋਰ ਉਹ ਪਾਰਟੀ ਤੋਂ ਦੂਰ ਹੋਣਗੇ, ਪਾਰਟੀ ਦੇ ਲੀਡਰਾਂ ਤੋਂ, ਜਥੇਦਾਰਾਂ ਤੋਂ ਦੂਰ ਹੋਣਗੇ, ਵਰਕਰਾਂ ਤੋਂ ਦੂਰ ਹੋਣਗੇ, ਔਰ ਉਹਦਾ ਪਾਰਟੀ ਦੇ ਨੁਕਸਾਨ ਹੋਣਾ ਹੀ ਆ। ਤੁਸੀਂ ਵੇਖ ਹੀ ਲਿਆ ਕਿ ਪਾਰਟੀ ਇਸ ਵੇਲੇ ਤਿੰਨ ਸੀਟਾਂ ਤੇ ਸੀਮਿਤ ਰਹਿ ਗਈ ਆ। ਸੋ ਲੋੜ ਹੈ ਅਕਾਲੀ ਦਲ ਨੂੰ ਇੱਕ ਨਵੇਂ ਪ੍ਰਧਾਨ ਦੀ, ਨਵੀਂ ਲੀਡਰਸ਼ਿਪ ਦੀ, ਔਰ ਜੇ ਇਹ ਲੀਡਰਸ਼ਿਪ ਆਊਗੀ ਤੇ ਪਾਰਟੀ ਦੁਬਾਰਾ ਮੁੜ ਸੁਰਜੀਤ ਹੋ ਸਕਦੀ ਹੈ, ਨਹੀਂ ਤੇ ਪਾਰਟੀ ਜਿਹੜੀ ਆ ਇਸ ਵੇਲੇ ਹਾਸ਼ੀਏ ਤੇ ਆ, ਹਾਸ਼ੀਏ ਤੋਂ ਫਿਰ ਖਾਤਮੇ ਵੱਲ ਜਾ ਸਕਦੀ ਹੈ।